ਇੱਕ ਪਾਸੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜ਼ਰੂਰ ਚੋਣ ਲੜ ਰਹੇ ਨੇ, ਪਰ ਦੂਜੇ ਪਾਸੇ ਹੁਣ ਕਾਂਗਰਸ ਹਾਈ ਕਮਾਨ ਦੇ ਵੱਲੋਂ ਆਪਣੇ ਪੱਤੇ ਖੋਲਣੇ ਸ਼ੁਰੂ ਕਰ ਦਿੱਤੇ ਗਏ ਨੇ। ਖਡੂਰ ਸਾਹਿਬ ਇੱਕ ਇਹੋ ਜਿਹਾ ਹਲਕਾ ਜਿੱਥੇ ਹੁਣ ਅੰਮ੍ਰਿਤਪਾਲ ਸਿੰਘ ਦਾ ਦਬਦਬਾ ਹੋਣਾ ਸ਼ੁਰੂ ਹੋ ਗਿਆ। ਇਹ ਗੱਲਾਂ ਕੀਤੀਆਂ ਜਾ ਰਹੀਆਂ ਕਿ ਅੰਮ੍ਰਿਤਪਾਲ ਸਿੰਘ ਦੇ ਆਉਣ ਤੋਂ ਬਾਅਦ ਹੁਣ ਇੱਥੋਂ ਦੀ ਸਿਆਸਤ ਜਿਹੜੀ ਹੈ ਉਹ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਸਕਦੀ ਹੈ ਔਰ ਉਸੇ ਸਿਆਸਤ ਵਿੱਚ ਹੁਣ ਜਾਣਕਾਰੀ ਮੁਤਾਬਕ ਕਾਂਗਰਸ ਇੱਕ ਵੱਡਾ ਚਿਹਰਾ ਲਿਆਉਣ ਨੂੰ ਤਿਆਰ ਬਰ ਤਿਆਰ ਹੈ। ਸੀਈਸੀ ਦੀ ਮੀਟਿੰਗ ਲੰਘੇ ਕੱਲ ਹੋਈ ਹੈ। ਸੀਈਸੀ ਦੀ ਮੀਟਿੰਗ ਦੇ ਵਿੱਚ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਲੀਡਰ ਆਪੋਜੀਸ਼ਨ ਪ੍ਰਤਾਪ ਬਾਜਵਾ, ਪੰਜਾਬ ਪ੍ਰਦੇਸ਼ ਦੇ ਨਿਰਦੇਸ਼ਕ, ਪੰਜਾਬ ਦੇ ਪ੍ਰਧਾਨ ਇਲੈਕਸ਼ਨਸ ਤੱਕ ਦੇਵੇਂਦਰ ਯਾਦਵ ਜਿਹੜੇ ਨੇ ਉਹ ਵੀ ਉੱਥੇ ਮੌਜੂਦ ਰਹੇ, ਸੋਨੀਆ ਗਾਂਧੀ, ਮੱਲਿਕਾਰਜੁਨ ਖੜਗੇ ਉੱਥੇ ਮੌਜੂਦ ਰਹੇ ਔਰ ਕਈ ਕਾਂਗਰਸ ਦੇ ਸੀਨੀਅਰ ਲੀਡਰ ਉੱਥੇ ਮੌਜੂਦ ਰਹੇ, ਜਿੱਥੇ ਵੱਖ-ਵੱਖ ਲੀਡਰਾਂ ਨੂੰ ਲੈ ਕੇ, ਪੰਜਾਬ ਦੀਆਂ ਸੀਟਾਂ ਨੂੰ ਲੈ ਕੇ ਪੁਸ਼ਟੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਖਡੂਰ ਸਾਹਿਬ ਨੂੰ ਲੈ ਕੇ ਖਾਸ ਕਰਕੇ ਚਰਚਾਵਾਂ ਚੱਲੀਆਂ ਨੇ ਔਰ ਕਿਹਾ ਗਿਆ ਹੈ ਕਿ ਰਾਣਾ ਗੁਰਜੀਤ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਨੂੰ ਇੱਥੋਂ ਚੋਣ ਲੜਾਈ ਜਾ ਸਕਦੀ ਹੈ। ਰਾਣਾ ਗੁਰਜੀਤ ਨੇ ਸਾਫ਼ ਕਿਹਾ ਸੀ ਕਿ ਉਹਨਾਂ ਨੂੰ ਭਾਵੇਂ ਅਨੰਦਪੁਰ ਸਾਹਿਬ ਦੇ ਦਿਓ ਜਾਂ ਖਡੂਰ ਸਾਹਿਬ ਦੇ ਦਿਓ, ਉਹ ਬੇਧੜਕ ਚੋਣ ਲੜਨਗੇ। ਹੁਣ ਜੇ ਰਾਣਾ ਗੁਰਜੀਤ ਦੀ ਗੱਲ ਕਰੀਏ ਤਾਂ ਖਡੂਰ ਸਾਹਿਬ ਤੋਂ ਉਹ ਪਹਿਲਾਂ ਵੀ ਚੋਣ ਲੜ ਚੁੱਕੇ ਨੇ, ਖਡੂਰ ਸਾਹਿਬ ਤੋਂ ਚੋਣ ਲੜ ਚੁੱਕੇ ਨੇ, ਪਰ ਉਹ ਸਮਾਂ ਇਹੋ ਜਿਹਾ ਸੀਗਾ ਉਹਨਾਂ ਦੇ ਆਪਣੇ ਫੈਕਟਰੀ ਦੇ ਵਰਕਰਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ ਸੀ। ਪਰ ਹੁਣ ਹਾਲਾਤ ਕੁਝ ਹੋਰ ਨੇ। ਰਾਣਾ ਗੁਰਜੀਤ ਦੀ ਸਿਆਸਤ ਨੂੰ ਹਰ ਕੋਈ ਜਾਣਦਾ, ਰਾਣਾ ਗੁਰਜੀਤ ਦੀ ਸਿਆਸਤ ਨੂੰ ਐਗਜ਼ਾਮਪਲ ਵਾਂਗ ਸੋਚਿਆ ਜਾਂਦਾ, ਵੇਖਿਆ ਜਾਂਦਾ, ਕਿਵੇਂ ਰਾਣਾ ਗੁਰਜੀਤ ਨੇ ਆਪਣੀ ਸਿਆਸਤ ਆਪ ਬਣਾਈ ਹੈ, ਕਿਵੇਂ ਰਾਣਾ ਗੁਰਜੀਤ ਨੇ ਆਪਣਾ ਨਾਮ ਆਪ ਬਣਾਇਆ, ਉਸ ਨੂੰ ਲੈ ਕੇ ਚਰਚਿਆਂ ਦੇ ਵਿੱਚ ਰਹਿੰਦੇ ਨੇ ਰਾਣਾ ਗੁਰਜੀਤ। ਪਰ ਹੁਣ ਉਹਨਾਂ ਦਾ ਪੁੱਤਰ ਰਾਣਾ ਇੰਦਰ ਪ੍ਰਤਾਪ ਇਸ ਹਲਕੇ ਤੋਂ, ਇਸ ਲੋਕ ਸਭਾ ਹਲਕੇ ਤੋਂ ਚੋਣ ਲੜ ਸਕਦਾ, ਇਸ ਦੀਆਂ ਕਿਆਸਰਾਈਆਂ ਹੋਰ ਤੇਜ਼ ਹੋ ਗਈਆਂ ਨੇ। ਲੰਘੇ ਕੁਝ ਦਿਨਾਂ ਪਹਿਲਾਂ ਰਾਣਾ ਗੁਰਜੀਤ ਨੇ ਇੱਕ ਇੰਟਰਵਿਊ ਦੇ ਵਿੱਚ ਇੱਥੋਂ ਤੱਕ ਕਿਹਾ ਸੀ ਕਿ ਉਹਨਾਂ ਨੂੰ ਭਾਵੇਂ ਅਨੰਦਪੁਰ ਸਾਹਿਬ ਤੋਂ ਲੜਾ ਦਿਓ, ਭਾਵੇਂ ਖਡੂਰ ਸਾਹਿਬ ਤੋਂ ਲੜਾ ਦਿਓ, ਉਹ ਬੇਸ਼ੱਕ ਕਿਤੇ ਵੀ ਚੋਣ ਲੜਨ ਨੂੰ ਤਿਆਰ ਬਰ ਤਿਆਰ ਨੇ। ਰਾਣਾ ਗੁਰਜੀਤ ਆਪ ਕਪੂਰਥਲਾ ਤੋਂ ਵਿਧਾਇਕ ਨੇ ਔਰ ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਸੁਲਤਾਨਪੁਰ ਲੋਧੀ ਤੋਂ ਵਿਧਾਇਕ ਨੇ ਔਰ ਦੁਆਬੇ ਦੇ ਵਿੱਚ ਖਾਸ ਕਰਕੇ ਦੋਵਾਂ ਦਾ ਜਿਹੜਾ ਰਸੂਖ ਹੈ ਉਹ ਜਾਣਿਆ ਜਾਂਦਾ। ਪਰ ਹੁਣ ਰਾਣਾ ਗੁਰਜੀਤ ਅਤੇ ਉਹਨਾਂ ਦੇ ਸੁਪੁੱਤਰ ਰਾਣਾ ਇੰਦਰ ਪ੍ਰਤਾਪ ਹੁਣ ਇੱਕ ਵੱਖਰੀ ਕਨਸਟੀਚੁਐਂਸੀ ਦੇ ਵਿੱਚ ਜਾਣ ਨੂੰ ਤਿਆਰ ਨੇ, ਇੱਕ ਵੱਖਰੇ ਹਲਕੇ ਦੇ ਵਿੱਚ ਜਾਣ ਨੂੰ ਤਿਆਰ ਨੇ। ਹਾਲਾਂਕਿ ਰਾਣਾ ਗੁਰਜੀਤ ਪਹਿਲਾਂ ਵੀ ਇਸ ਹਲਕੇ ਤੋਂ ਵਾਕਿਫ ਨੇ, ਪਰ ਦੂਜੇ ਪਾਸੇ ਰਾਣਾ ਇੰਦਰ ਪ੍ਰਤਾਪ ਦਾ ਸਾਹਮਣਾ ਹੁਣ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਵੇਗਾ। ਅੰਮ੍ਰਿਤਪਾਲ ਸਿੰਘ ਦੇ ਇਸ ਸੀਟ ਦੇ ਉੱਤੇ ਆਉਣ ਤੋਂ ਬਾਅਦ ਹਾਲਾਤ ਤਣਾਅਪੂਰਵਕ ਨੇ। ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੋਈ ਖੜਨਾ ਨਹੀਂ ਚਾਹ ਰਿਹਾ, ਪਰ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹੁਣ ਰਾਣਾ ਗੁਰਜੀਤ ਖੜਨ ਲੱਗੇ ਨੇ, ਇਸ ਗੱਲ ਦਾ ਦਾਅਵਾ ਉਹਨਾਂ ਨੇ ਕੀਤਾ। ਹਾਲਾਂਕਿ ਰਾਣਾ ਗੁਰਜੀਤ ਬਾਰੇ ਇਹ ਗੱਲ ਵਾਜਬ ਹੈ, ਜਾਣੀ ਜਾਂਦੀ ਹੈ ਕਿ ਰਾਣਾ ਗੁਰਜੀਤ ਜਿੱਥੋਂ ਆਪਣਾ ਪੂਰਾ ਜ਼ੋਰ ਲਾ ਦੇਣ ਉੱਥੋਂ ਸੀਟ ਕੱਢ ਕੇ ਹੀ ਹਟਦੇ ਨੇ, ਪਰ ਹੁਣ ਉਹਨਾਂ ਦੇ ਮੁਕਾਬਲਤਨ ਅੰਮ੍ਰਿਤਪਾਲ ਸਿੰਘ ਹੋਵੇਗਾ। ਅੰਮ੍ਰਿਤਪਾਲ ਸਿੰਘ ਉੱਥੋਂ ਚੋਣ ਲੜੇਗਾ ਔਰ ਦੂਜੇ ਪਾਸੇ ਖਡੂਰ ਸਾਹਿਬ ਤੋਂ ਹੋਰ ਵੀ ਦਿੱਗਜ ਲੀਡਰ ਨੇ, ਵਿਰਸਾ ਸਿੰਘ ਵਲਟੋਹਾ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ, ਜਿਸ ਵਾਸਤੇ ਰਾਣਾ ਗੁਰਜੀਤ ਵਾਸਤੇ ਇਹ ਚੋਣ ਮੈਦਾਨ ਕੁਝ ਔਖਾ ਜ਼ਰੂਰ ਹੋ ਸਕਦਾ। ਰਾਣਾ ਗੁਰਜੀਤ ਆਪਣੇ ਪੁੱਤਰ ਰਾਣਾ ਇੰਦਰ ਪ੍ਰਤਾਪ ਨੂੰ ਇਸ ਸੀਟ ਤੋਂ ਲੜਾਉਣਾ ਚਾਹ ਰਹੇ ਨੇ, ਇਹ ਗੱਲਾਂ ਸਾਹਮਣੇ ਆ ਰਹੀਆਂ ਨੇ। ਕਾਂਗਰਸ ਹਾਈਕਮਾਨ ਰਾਣਾ ਗੁਰਜੀਤ ਨੂੰ ਇੱਥੇ ਭੇਜਣਾ ਚਾਹ ਰਹੀ ਹੈ, ਇਹ ਗੱਲਾਂ ਸਾਹਮਣੇ ਆ ਰਹੀਆਂ ਨੇ।
ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਕਾਂਗਰਸ ਪਾਰਟੀ ਲਈ, ਇਹ ਵਕਤ ਦੱਸੇਗਾ। ਅਜੇ ਉਮੀਦਵਾਰ ਐਲਾਨੇ ਜਾਣਾ ਬਾਕੀ ਹੈ। ਕਾਂਗਰਸ ਪਾਰਟੀ ਦੀ ਸੀਈਸੀ ਦੀ ਮੀਟਿੰਗ ਇੱਕ ਵਾਰ ਤਾਂ ਹੋ ਹਟੀ ਹੈ, ਪਰ ਅੱਜ ਦੁਬਾਰਾ ਹੋਵੇਗੀ। ਉਸ ਮੀਟਿੰਗ ਤੋਂ ਬਾਅਦ ਉਮੀਦ ਹੈ ਕਿ ਸ਼ਾਮ ਤੱਕ ਉਮੀਦਵਾਰਾਂ ਦੀ ਸੂਚੀ ਤਿਆਰ ਕਰ ਦਿੱਤੀ ਜਾਵੇ। ਰਾਣਾ ਗੁਰਜੀਤ ਆਪਣੇ ਪੁੱਤ ਨੂੰ ਕਿੱਥੋਂ ਖੜਿਆਂ ਕਰਦੇ ਹੈ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.